ਹਾਂਜੀ, ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਵਧੀਆ ਠੀਕ ਠਾਕ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਸੋ ਅੱਜ ਜੀ ਦਿਨ ਹੈਗਾ ਮੰਗਲਵਾਰ ਦਾ, ਆਪਾਂ ਘਰੇ ਸੀਗੇ ਤੇ ਇੱਕ ਭੈਣ ਨੇ ਆਪਾਂ ਨੂੰ ਕੱਲ੍ਹ ਕਮੈਂਟ ਕੀਤਾ, ਕਹਿੰਦੇ ਵੀ ਰਾਜਵਿੰਦਰ ਭੈਣ, ਉਹਨਾਂ ਦਾ ਸ਼ਾਇਦ ਚੈਨਲ, ਵੈਸੇ ਉਹਨਾਂ ਦਾ ਕੋਮਲ ਬਰਾੜ ਵੀ ਸ਼ੋਅ ਹੁੰਦਾ ਸੀ ਅਤੇ ਰਾਜਵਿੰਦਰ ਬਰਾੜ ਵੀ ਸ਼ੋਅ ਹੁੰਦਾ ਸੀ।
ਹੂੰ।
ਉਹਨਾਂ ਨੇ ਕਮੈਂਟ ਕੀਤਾ, ਕਹਿੰਦੇ ਵੀ ਤੁਸੀਂ ਆਪਦੇ ਫਾਦਰ ਇਨ ਲਾਅ ਨੂੰ ਜਿਹੜਾ ਵੀਡੀਓ 'ਚ ਕਾਹਤੋਂ ਨਹੀਂ ਲੈ ਕੇ ਆਉਂਦੇ। ਪਹਿਲਾਂ ਤਾਂ ਬਹੁਤ ਬਹੁਤ thank you, ਤੁਸੀਂ ਇੰਨੇ ਧਿਆਨ ਨਾਲ ਹੈ ਨਾ ਵੀਡੀਓ ਦੇਖਦੇ ਆ, ਇਹ ਚੀਜ਼ ਨੋਟ ਕਰਦੇ ਆ, thank you so ਮੱਚ।
ਦੇਖਦੇ ਹਾਂ ਵੀ ਕੌਣ ਆਉਂਦਾ ਵੀਡੀਓ ਦੇ ਵਿੱਚ, ਕੌਣ ਨਹੀਂ ਆਉਂਦਾ ਹੈਗਾ।
ਅਤੇ ਅਸੀਂ ਡੈਡੀ ਨੂੰ ਤਾਂ ਨਹੀਂ ਲੈ ਕੇ ਆਉਂਦੇ ਕਿਉਂਕਿ ਜਿਹੜੀ ਮੇਰੇ ਬੇਟੇ ਦੇ ਬਰਥਡੇ ਵਾਲੀ ਆਪਾਂ ਵੀਡੀਓ ਪਾਈ ਸੀ ਨਾ, ਉਹਦੇ 'ਚ ਆਪਾਂ ਦੱਸਿਆ ਸੀਗਾ ਵੀ ਡੈਡੀ ਨੂੰ ਕਿਉਂ ਨਹੀਂ ਲੈ ਕੇ ਆਉਂਦੇ। ਡੈਡੀ ਉਸ 'ਚ ਦਿਖਾਏ ਵੀ ਸੀਗੇ ਆਪਾਂ, ਦਿਖਾਇਆ ਵੀ ਸੀ, ਦੱਸਿਆ ਵੀ ਸੀ।
ਹਾਂ, ਉੱਥੇ ਦਿਖਾਇਆ ਉਸ ਵੀਡੀਓ ਦੇ ਵਿੱਚ।
ਆਪਾਂ ਫੇਰ ਦੱਸ ਦਿੰਦੇ ਹਾਂ, ਡੈਡੀ ਜਿਹੜੇ ਕਾਫੀ ਟਾਈਮ ਤੋਂ ਬਿਮਾਰ ਆ, ਬੈੱਡ 'ਤੇ ਹੀ ਆ ਉਹ। ਅਤੇ ਇਸੇ ਲਈ ਜਦੋਂ ਫਿਰ ਬੰਦਾ ਬਿਮਾਰ ਹੁੰਦਾ, ਉਹ ਥੋੜ੍ਹਾ ਜਿਹਾ ਜਿਵੇਂ ਚਿੜਚਿੜਾਪਨ ਜਿਹਾ ਬੰਦੇ 'ਚ ਆ ਜਾਂਦਾ ਅਤੇ
ਹਾਂ, ਨਾਲੇ ਜਿਹੜਾ ਅਧਰੰਗ ਦਾ ਦੌਰਾ ਪੈ ਗਿਆ ਸੀ, ਉਹਦੇ ਨਾਲ ਜਿਵੇਂ ਦਿਮਾਗ ਦਾ ਵੀ ਇੱਕ ਹਿੱਸਾ ਜਿਵੇਂ ਖੜ ਜਾਂਦਾ ਉਹ 'ਚ, ਹਾਂ, ਇੱਕ ਪਾਸੇ ਨੂੰ ਸਾਰੇ ਨੂੰ ਪੈ ਗਿਆ ਸੀ ਤੇ
ਖੜ੍ਹ ਜਾਂਦਾ। ਉਹੀ ਨਾ ਵੀ ਥੋੜ੍ਹਾ ਉਹ ਕਹਿ ਲਓ ਚਿੜਚਿੜਾਪਨ ਜਿਹਾ ਹੁੰਦਾ, ਸੋ ਕਿਸੇ ਨੂੰ ਨਹੀਂ ਚੰਗਾ ਲੱਗਦਾ ਹੁੰਦਾ।
ਹਾਂ।
ਸੋ ਆਪਾਂ ਉਹਨੂੰ ਨਹੀਂ ਲੈ ਕੇ ਆਉਂਦੇ। ਉਹ ਵੀ ਡੈਡੀ ਨੂੰ ਆਪਾਂ ਬਾਹਰ ਕੱਢ ਦਿੰਦੇ ਹੁੰਦੇ ਪਏ ਆ, ਦਿਖਾ ਦਿਓ। ਅਤੇ ਬਹੁਤ ਘੱਟ ਵੀ ਆਪਾਂ ਡੈਡੀ ਨੂੰ ਤਾਂ ਹੀ ਵਿਖਾਉਂਦੇ ਹਾਂ। ਸੋ ਬਾਕੀ ਸਾਰਾ ਪਰਿਵਾਰ ਅਸੀਂ ਬਹਿ ਜਾਂਦੇ ਹਾਂ ਅਤੇ ਪਰ ਡੈਡੀ ਨੂੰ
ਉਹ ਦੇਖੋ ਡੈਡੀ ਪਏ ਆ ਧੁੱਪੇ, ਹੁਣ ਬਾਹਰ ਕੱਢਿਆ।
ਬਾਹਰ ਕੱਢ ਕੇ ਮੰਜਾ ਉਹਨਾਂ ਨੂੰ ਧੁੱਪੇ ਪਾ ਦਈਦਾ ਇਸ ਵੇਲੇ।
ਸੱਤ ਅੱਠ ਸਾਲ ਹੋ ਗਏ ਡੈਡੀ ਨੂੰ ਇਸ ਤਰ੍ਹਾਂ ਬਸ।
ਸੱਤ ਅੱਠ ਸਾਲ ਹੋ ਗਏ ਡੈਡੀ ਨੂੰ ਮੰਜੇ 'ਤੇ ਪਏ ਨੂੰ।
ਹਾਂ,
ਪਹਿਲਾਂ ਡੈਡੀ ਦਾ ਆਪਰੇਸ਼ਨ ਹੋਇਆ ਸੀਗਾ। ਸੋ ਉਸ ਤੋਂ ਬਾਅਦ ਡੈਡੀ ਨੂੰ ਵੀ ਆਪਰੇਸ਼ਨ ਤੋਂ ਬਾਅਦ ਡੈਡੀ ਵਧੀਆ ਤੁਰਨ ਲੱਗ ਗਏ ਸੀਗੇ, ਮੋਟਰਸਾਈਕਲ ਸਕੂਟਰੀ ਸਭ ਲਈ ਫਿਰਦੇ ਸੀ, ਵਧੀਆ ਹੋ ਗਏ ਸੀ। ਉਸ ਤੋਂ ਬਾਅਦ ਥੋੜ੍ਹਾ ਟਾਈਮ ਠਹਿਰ ਕੇ ਡੈਡੀ ਨੂੰ ਦੌਰਾ ਪੈ ਗਿਆ ਸੀ ਅਧਰੰਗ ਦਾ, ਅਤੇ ਉਹ ਵੀ ਚਲੋ ਉਸ ਤੋਂ ਬਾਅਦ ਫਿਰ ਫਿਰ ਵੀ ਤੁਰਨ ਲੱਗ ਗਏ ਸੀਗੇ।
ਆਪਾਂ ਆਪਦੀ ਪੂਰੀ ਵਾਹ ਲਾਈ ਹੈ, ਪੂਰਾ ਇਲਾਜ ਕਰਾਇਆ, ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਨਹੀਂ ਲੈ ਕੇ ਗਏ।
ਹਾਂ, ਕਾਫੀ ਇਲਾਜ ਕਰਵਾਇਆ ਡੈਡੀ ਦਾ, ਡੀ ਐਮ ਸੀ ਹੋਸਪਿਟਲ ਲੁਧਿਆਣੇ ਤੋਂ ਡੈਡੀ ਦੀ ਹਜੇ ਤੱਕ ਵੀ ਜਿਵੇਂ ਕਹਿ ਲਓ ਮੈਡੀਸਿਨ ਹੈ ਨਾ ਚੱਲਦੀਆਂ, ਅਤੇ ਪਰ ਨਹੀਂ, ਉਹ ਤੋਂ ਬਾਅਦ ਤੁਰੇ ਨਹੀਂ ਉਹ।
ਹਾਂ,
ਇੱਕ ਵਾਰੀ ਤੁਰਨ ਲੱਗ ਗਏ ਸੀ, ਅਧਰੰਗ ਦਾ ਦੌਰਾ ਪਿਆ ਸੀ, ਤੁਰਨ ਲੱਗ ਗਏ ਸੀ ਵਾਕਰ 'ਤੇ, ਪਰ ਉਸ ਤੋਂ ਬਾਅਦ ਫਿਰ ਫਿਰ ਉਹ ਦੁਬਾਰਾ ਸ਼ਾਇਦ ਪੈ ਗਿਆ ਜਾਂ ਕੁਛ ਵੀ ਹੋਇਆ, ਫਿਰ ਨਹੀਂ, ਉਹ ਤੋਂ ਬਾਅਦ ਨਹੀਂ ਤੁਰੇ। ਅਤੇ ਇਸੇ ਲਈ ਡੈਡੀ ਨੂੰ ਘੱਟ ਲੈ ਕੇ ਆਈਦਾ ਵੀਡੀਓ 'ਚ। ਵੈਸੇ ਇੱਕ ਦੋ ਵੀਡੀਓ 'ਚ ਆਪਾਂ ਦਿਖਾਇਆ ਹੋਇਆ ਡੈਡੀ, ਜਦੋਂ ਮੇਰੇ ਬੇਟੇ ਦਾ ਜਨਮ ਦਿਨ ਸੀਗਾ ਉਸ ਦਿਨ ਵੀਡੀਓ 'ਚ ਵੀ ਡੈਡੀ ਆਏ ਸੀਗੇ। ਅਤੇ thank you ਤੁਹਾਡਾ, ਤੁਸੀਂ ਇੰਨੇ ਧਿਆਨ ਨਾਲ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਸੋ thank you, ਤਾਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਪੁੱਛਿਆ। ਅਤੇ ਅੱਜ ਇੱਕ ਮੇਰੇ ਤੋਂ ਹੋਇਆ ਵੀ ਆਹ ਵਾਲਾ ਸੂਟ ਸੀ ਮੇਰਾ, ਪਹਿਲੀ ਵਾਰ ਸੀ ਵੀ ਜਿਹੜਾ ਸੂਟ ਮੈਂ ਬਿਨਾਂ ਧੋਤੇ ਸਿਉਂਤਾ ਸੀ।
ਇਹ ਧੋਤਾ ਨਹੀਂ ਸੀ।
ਨਹੀਂ, ਬਿਨਾਂ ਧੋਤੇ।
ਮੈਨੂੰ ਲੱਗਦਾ ਫਿਰ ਇਹ ਆਪਾਂ ਦੋਵੇਂ ਨਹੀਂ ਧੋਤੇ ਹੋਣੇ ਇਹ।
ਹਾਂ, ਬਿਨਾਂ ਧੋਤੇ ਸਿਉਂਤਾ ਸੀ ਤੇ ਮੇਰਾ ਸੂਟ ਸ਼ਰਿੰਕ ਹੋ ਗਿਆ।
ਇਹ ਮੇਰਾ ਵੀ ਉਹੀ ਹੋਇਆ ਇਹਦੇ ਨਾਲ ਦਾ। ਮੇਰਾ ਵੀ ਹੋਇਆ।
ਨਹੀਂ, ਅਸੀਂ ਤਾਂ ਕਦੇ ਬਿਨਾਂ ਧੋਤੇ ਸੂਟ ਸਿਉਂਤਾ ਹੀ ਨਹੀਂ, ਪਤਾ ਨਹੀਂ ਉਦੋਂ ਕਿਵੇਂ ਸਿਉਂ ਲਿਆ ਇਹ।
ਹੂੰ।
ਚਾਹੇ ਸ਼ਾਇਦ ਮੈਂ ਸੋਚ ਲਿਆ ਹੋਣਾ ਵੀ ਇਹ ਗਰਮ ਕੱਪੜਾ ਪਸ਼ਮੀਨੇ ਦਾ ਸੀਗਾ, ਤੇ ਇੱਕ ਇਹਦਾ ਰੰਗ ਇੰਨਾ ਫੇਟ ਹੋਇਆ ਨਾ, ਅੱਜ ਮੈਂ ਇਹਦੇ ਨਾਲ ਦਾ ਵੀ ਕੱਪੜਾ ਮਿਲਿਆ।
ਹਾਂ, ਤੇ ਮੈਨੂੰ ਲੱਗਦਾ ਹਜੇ ਇਹਨੂੰ ਇੱਕ ਕੇ ਦੋ ਧੋ ਪਏ ਹੋਣੇ ਆ, ਪਤਾ ਨਹੀਂ।
ਇੱਕ ਹੀ ਹਾਂ ਧੋ ਪਿਆ ਵਾ, ਧੋ ਪਿਆ ਤੇ ਉੱਚਾ ਹੋ ਗਿਆ, ਮੈਂ ਪਾਇਆ ਨਹੀਂ, ਇੰਨਾ ਫਰਕ ਪੈ ਗਿਆ ਇਹਦਾ।
ਹੂੰ, ਇੱਕ ਵਾਰੀ ਧੋਤਾ, ਹਾਂ।
ਇੱਧਰ ਵੇਖੋ, ਆਹ ਮੇਰਾ ਸੂਟ ਆ ਤੇ ਆਹ ਕੱਪੜਾ ਜਿਹੜਾ ਅੱਜ ਮੈਨੂੰ ਮਿਲਿਆ ਇਹਦੇ ਨਾਲ ਦਾ।
ਹੂੰ।
ਫਿਰ ਮੈਂ ਹੁਣ ਸੋਚਿਆ ਵੀ ਇਹਦਾ ਟਰੀਟਮੈਂਟ ਕਰਕੇ ਵੀ ਪਾਉਣ ਯੋਗ ਬਣਾਈਏ ਫਿਰ, ਹਨਾ, ਹੁਣ ਹੋਰ ਕਰਨਾ ਵੀ ਕੀ ਆ। ਤੇ ਇਹ ਤਾਂ ਨਾ ਐ ਜਮਾਂ ਹੀ ਛੋਟਾ ਜਿਹਾ ਝੱਗਾ ਬਣ ਗਿਆ ਤੇ ਉਹ ਵੀ ਭਿੜਕੂ ਜਿਹਾ।
ਮੈਨੂੰ ਲੱਗਦਾ ਮੇਰੇ ਨਾਪ ਦਾ ਹੋ ਗਿਆ।
ਹਾਂ, ਜੇ ਤੁਹਾਡੇ ਆਈ ਆਉਂਦਾ ਤਾਂ ਪਾ ਲਓ।
ਇਹ ਤਾਂ ਮੈਨੂੰ ਲੱਗਦਾ ਮੇਰੇ ਨਾਪ ਦਾ ਹੋ ਗਿਆ।
ਇਹ ਤਾਂ ਸਲਵਾਰ ਵੀ ਉੱਚੀ ਹੋ ਗਈ,
ਮੇਰਾ ਆਪਦਾ ਉੱਚਾ ਸੀ ਇਹਦੇ ਨਾਲ ਦਾ, ਮੈਂ ਤਾਂ ਆਪ ਥੱਲੇ ਲੇੜੀ ਲਾ ਕੇ ਫਿਰ ਨੀਵਾਂ ਕੀਤਾ ਇਹਨੂੰ।
ਤੇ ਉਹ ਸਲਵਾਰ ਵੀ ਮੈਂ ਅੱਜ ਵੇਖੀ ਤੇ ਜਮਾਂ ਹੀ ਨਿੱਕੀ ਜਿਹੀ ਲੱਗੀ ਜਾਂਦੀ ਹੈ। ਮੈਂ ਕਿਹਾ ਹਾਏ ਵੇਖੀ ਲੈ ਆਹ। ਹੁਣ ਮੈਂ ਸੋਚਿਆ ਸੀਗਾ, ਮੈਂ ਕਿਹਾ ਇਹਦਾ ਟਰੀਟਮੈਂਟ ਕਰਦੇ ਆ, ਤੇ ਹੁਣ ਨਾ ਆਹ ਵੀ ਧੁੱਪ ਬਾਹਲੀ ਹੋਣ ਲੱਗ ਗਈ ਹਨਾ।
ਹੂੰ। ਇਸ ਹਿਸਾਬ ਨਾਲ ਜੇ ਐਂ ਧੁੱਪਾਂ ਪਾਈ ਗਈਆਂ ਤੇ ਮੈਨੂੰ ਲੱਗਦਾ ਗਰਮੀ ਛੇਤੀ ਆ ਜਾਣੀ ਆ।
ਤੇ ਇੱਕ ਇੱਕ ਹਾਸੇ ਵਾਲੀ ਗੱਲ ਹੋਰ ਦੱਸ, ਮੈਂ ਨਾ ਆਹ ਸੂਟ ਦੋ ਵਾਰੀ ਕਿ ਤਿੰਨ ਵਾਰੀ ਪਾ ਲਿਆ, ਦੋ ਵਾਰੀ ਤਾਂ ਧੋ ਹੀ ਲਿਆ, ਤਿੰਨ ਤਿੰਨ ਵਾਰੀ ਪਾ ਲਿਆ ਹੋਣਾ। ਤੇ ਅੱਜ ਮੈਂ ਵੇਖਿਆ ਵੀ ਮੈਂ ਇਹਦੇ ਚਾਕ ਦੀ ਤਰਪਾਈ ਨਹੀਂ ਕੀਤੀ।
ਟੇਲਰਾਂ ਦੇ ਕੰਮ ਵੇਖ ਲਾ।
ਆ ਹਨਾ, ਆਹ ਹਾਲ ਆ। ਇਹ ਮੈਂ ਪਾੜ ਵੀ ਲਿਆ, ਪਾੜ ਵੀ ਲਿਆ, ਫਿਰ ਉਹਨੂੰ ਰਿਵਲ ਸਿਵਲ ਟੇਪ ਨਾਲ ਮੈਂ ਜੋੜ ਵੀ ਲਿਆ।
ਟੇਲਰਾਂ ਦੇ ਕੰਮ ਵੇਖ ਲਾ।
ਪਰ ਮੈਂ ਅੱਜ ਵੇਖਿਆ ਜਦੋਂ ਮੈਂ ਧੋਤਾ, ਇੱਕ ਵਾਰੀ ਪਹਿਲਾਂ ਵੀ ਧੋਤਾ ਤੇ ਪਰ ਧਿਆਨ ਨਹੀਂ ਦਿੱਤਾ ਗਾ, ਤੇ ਅੱਜ ਧਿਆਨ ਪਿਆ ਵੀ ਆਹ ਵੇਖੋ, ਉਹਦਾ ਚਾਕ ਦੀ ਤੇ ਤਰਪਾਈ ਨਹੀਂ ਕੀਤੀ ਮੈਂ। ਹੁਣ ਇਹਨੂੰ ਉਹ ਕਰਦੇ ਆ
ਚੱਲ ਹੁਣ ਕਰ ਲਾ ਤਰਪਾਈ।
ਤਰਪਾਈ, ਹੁਣ ਜਦੋਂ ਸਾਡਾ ਸੁੱਕੂਗਾ ਵਿਚਾਰਾ ਉਦੋਂ ਕਰੂੰਗੀ, ਵੀ ਹੁਣ ਮਾੜਾ ਸੁੱਕ ਜੂਗਾ ਤਾਂ ਧੋ ਕੇ ਪਾਇਆ ਸੀ। ਤੇ ਇਹਦਾ ਹੁਣ ਟਰੀਟਮੈਂਟ ਕਰਦੀ ਆ ਕੁਛ ਨਾ ਕੁਛ, ਇਹਨੂੰ ਫਿਰ ਪਾਉਣ ਯੋਗ ਬਣਾਉਂਦੇ ਆ।
ਇਹ ਨੀਵਾਂ ਵੀ ਕਰਨਾ ਪੈਣਾ ਹਨਾ, ਤੇ ਸਾਰਾ ਖੁੱਲਾ ਵੀ ਕਰਨਾ ਪੈਣਾ।
ਵੇਖਦੀ ਆ ਨਾ ਹੁਣ, ਇਹ ਤਾਂ ਐਡਾ ਕੀ ਰਹਿ ਗਿਆ ਝੱਗਾ ਹੁਣ ਇਹ।
ਨੀਵਾਂ ਕਰਨਾ ਹੀ ਪੈਣਾ। ਮੈਂ ਵੀ ਇਹਦੇ ਆਵੇ ਲੇੜੀ ਲਾ ਕੇ ਫੇਰ ਹੀ ਇਹਨੂੰ ਪਾਇਆ। ਆਵੇ ਇਹਦੇ ਸਾਰੇ ਮੈਂ ਵੀ ਖੁੱਲਾ ਵੀ ਕੀਤਾ ਸਾਰਾ ਇਹ ਤੇ ਨੀਵਾਂ ਵੀ ਕੀਤਾ।
ਹਾਂ, ਇਹ ਨਾ ਪਤਾ ਨਹੀਂ ਕਿ ਕਦੇ ਨਹੀਂ ਹੋਇਆ। ਸਾਡੇ ਨਾ ਮਹਿੰਗੇ ਤੋਂ ਮਹਿੰਗੇ ਸੂਟ ਵੀ ਹੁੰਦੇ ਆ ਕਢਾਈ ਵਾਲੇ, ਅਸੀਂ ਉਹਨਾਂ ਨੂੰ ਭਿਉਂ ਦਿੰਦੇ ਹਾਂ, ਧੋ ਕੇ ਹੀ ਹਮੇਸ਼ਾ ਸਿਉਂਦੇ, ਕਿਉਂਕਿ ਆਪ ਹੀ ਸਿਉਣੇ ਹੁੰਦੇ ਆ ਆਪਾਂ, ਹਨਾ। ਤੇ ਆਹ ਪਹਿਲੀ ਵਾਰ ਸੀ ਮੈਨੂੰ ਲੱਗਦਾ ਵੀ ਬਿਨਾਂ ਧੋਤੇ ਇਹ ਸਿਉਂ ਲਿਆ ਉਦੋਂ ਫਟਾਫਟ ਤੇ ਸਾਰਾ ਚੜ ਗਿਆ। ਹੁਣ ਸਾਰਾ ਦਕੰਮਣ ਕਰਨਾ ਪਊਗਾ ਇਹਦਾ, ਕਿਉਂਕਿ ਸਲਵਾਰ ਵੀ ਜੇ ਨੀਵੀਂ ਕਰਨੀ ਪਈ ਤਾਂ ਸਾਰੀ ਦੇੜਨੀ ਪਊਗੀ ਇੱਥੋਂ, ਹਨਾ।
ਹੂੰ ਹੂੰ। ਤੇ ਬੈਲਟ ਵਧਾਉਣੀ ਪਊ ਥੋੜੀ ਜਿਹੀ। ਜੇ ਇੱਕ ਅੱਧਾ ਇੰਚ ਹੋਇਆ ਫਿਰ ਤਾਂ ਬੈਲਟ ਦਾ ਵੀ ਸਰ ਜਾਊਗਾ।
ਤੇ ਪਰ ਬੈਲਟ ਵੀ ਬਾਹਲੀ ਨਹੀਂ ਨਾ ਵਧਾ ਸਕਦੇ, ਫਿਰ ਐਡੀ ਵੱਡੀ ਹੋ ਜੂ।
ਨਹੀਂ, ਜਿਵੇਂ ਇੱਕ ਅੱਧਾ ਇੰਚ ਹੋਇਆ ਫਿਰ ਤਾਂ ਫਰਕ ਪੈ ਜਾਊਗਾ, ਇੰਨੇ ਕੁ ਨਾਲ ਤਾਂ ਨਹੀਂ ਫਰਕ ਪੈਂਦਾ ਹੁੰਦਾ, ਬਾਹਲੀ ਵੱਡੀ ਨਹੀਂ ਲੱਗਦੀ ਗੀ ਇੱਕ ਅੱਧੇ ਇੰਚ ਨਾਲ ਤਾਂ।
ਹਾਂ,
ਜੇ ਜ਼ਿਆਦਾ ਉੱਚੀ ਹੋਈ ਫੇਰ।
ਚਲੋ ਹੁਣ ਦੇਖਦੇ ਆ ਇਹਦਾ ਕੀ ਕਰਦੀ ਆ, ਇਹਨੂੰ ਸਾਰਾ ਦੇੜ ਦੂੜ ਕੇ ਰੱਖਦੀ ਆ ਤੇ ਫਿਰ ਉਹ ਮਿਣ ਕੇ। ਤੇ ਕੱਪੜਾ ਵੀ ਮੈਂ ਉਹੀ ਸੋਚਦੀ ਸੀ ਵੀ ਆਹ ਕੱਪੜਾ ਕਿੰਨਾ ਜ਼ਿਆਦਾ ਗੂੜਾ ਆਵੇ ਜਿਹੜਾ ਇਹਦੇ ਨਾਲ, ਤੇ ਆਹ ਕਿੱਡਾ ਭੈੜਾ ਲੱਗੀ ਜਾਂਦਾ।
ਹੂੰ ਹੂੰ।
ਇਹਨੂੰ ਹੁਣ ਘਰੇ ਘੁਰੇ ਹੀ ਪਾਵਾਂਗੇ।
ਹੁਣ ਪੈ ਜਾਊਗਾ ਬਸ, ਹੁਣ ਠੰਡ ਘਟ ਗਈ ਆ।
ਚਲੋ
ਹੁਣ ਤਾਂ ਪਹਿਲਾਂ ਠੰਡੇ 'ਚ ਲੱਗਦੇ ਰਹਿੰਦੇ ਆ ਇਹ।
ਅੱਜ ਮੈਂ ਉਧਰ ਰਜਾਈ ਵੀ ਧੁੱਪੇ ਪਾ ਕੇ ਆਈ ਸੀ ਕੋਠੇ ਤੇ। ਹੁਣ ਰਜਾਈਆਂ 'ਚ ਨਾ ਬਾਹਲੀ ਗਰਮੀ ਆਉਂਦੀ ਆ।
ਰਜਾਈਆਂ 'ਚ ਰਾਤ ਨੂੰ ਗਰਮੀ ਬਹੁਤ ਜ਼ਿਆਦਾ ਗਰਮੀ ਆਉਂਦੀ ਰਜਾਈਆਂ 'ਚ ਤਾਂ ਰਾਤ ਨੂੰ।
ਹਾਂ ਸੱਚੀ ਬਾਹਲੀ ਗਰਮੀ ਆਉਂਦੀ ਆ।
ਹੁਣ ਮੀਂਹ ਆਖੀ ਜਾਂਦੇ ਸੀ, ਮੈਂ ਵੀ ਤਾਂ ਹੀ ਨਹੀਂ ਉਹਦਾ ਲਾਇਆ ਕਵਰ ਜਾਂ, ਮੈਂ ਕਿਹਾ ਉਹ ਨਾ ਹੋਵੇ ਵੀ ਮੀਂਹ ਪੈ ਗਿਆ ਤਾਂ ਫਿਰ ਠੰਡ ਹੋ ਜੇ।
ਮੈਂ ਕਵਰ ਤਾਂ ਲਾਇਆ ਹੀ ਨਹੀਂ, ਮੈਂ ਕਿਹਾ ਚਾਰ ਵੈਸੇ ਹਰ ਵਾਰ ਹੁੰਦਾ ਵੀ ਰੱਬ ਦੁਬਾਰਾ ਕੱਪੜੇ ਕਢਾ ਦਿੰਦਾ ਹੁੰਦਾ, ਤੇ ਪਰ ਅੱਜ ਮੈਂ ਕਵਰ ਨਹੀਂ ਲਾਇਆ।
ਕਢਾ ਦਿੰਦਾ ਹਾਂ।
ਮੈਂ ਕਿਹਾ ਸੀ ਹੁਣ ਕੇਰਾ ਧੁੱਪ ਲਵਾ ਕੇ ਨਾ ਤੇ ਪੇਟੀ ਤੇ ਹੀ ਰੱਖ ਦਿੰਨੇ ਆ, ਪੇਟੀ ਤੇ ਰੱਖ ਦਿੰਨੇ ਦੋ ਚਾਰ ਦਿਨ, ਜੇ ਤਾਂ ਠੰਡ ਦਾ ਕੋਈ ਲੱਗਾ ਤਾਂ ਕੱਢ ਕੇ ਲੈ ਲਾਂਗੇ, ਤੇ ਨਹੀਂ ਫਿਰ ਕੋਈ ਨਹੀਂ, ਲਾ ਕੇ ਕਵਰ ਉਹਦਾ ਧੋ ਕੇ ਉਹਨੂੰ ਸਾਂਭ ਦਾਂਗੇ।
ਕੰਬਲ ਕੱਢ ਲੈਨੇ ਨਾ ਤਾਂ ਵੇਖੀ ਜਾਓ, ਕੰਬਲ ਵੀ ਮੋਟੇ ਹੀ ਆ।
ਕੇਰਾ ਊਂ ਅੱਜ ਧੁੱਪ ਲਵਾ ਲਈਏ, ਅੱਜ ਮੈਂ ਧੁੱਪੇ ਪਾਇਆ ਹੀ ਸੀਗੀ। ਤੇ ਹੁਣ ਮੈਂ ਇਹਨੂੰ ਸਾਰਾ ਦੇੜਦੀ ਆ ਤੇ ਫਿਰ ਆਪਾਂ ਵੇਹਨੇ ਇਹਦਾ ਟਰੀਟਮੈਂਟ ਕਰਦੇ ਹਾਂ ਵੀ ਕੀ ਹੁੰਦਾ, ਮਿਣਦੇ ਆ ਇਹਨੂੰ ਸਾਰਾ। ਚਲੋ ਵੀ, ਤੇ ਉਧਰੋਂ ਆਹ ਸੁੱਕ ਜੂਗਾ ਤੇ ਇਹਦੀ ਤਰਪਾਈ ਕਰੂੰਗੀ। ਆ ਟੇਲਰਾਂ ਦੇ ਹਾਲ ਵੇਖ ਲਓ ਆਪਦੇ ਲੀੜੇ ਆ, ਜੋ ਵੀ ਮੈਂ ਸਾਰੇ ਮੋਟੇ ਲੀੜੇ ਧੋ ਤੇ।
ਹੁਣ ਤਾਂ ਬਸ ਕੋਟੀਆਂ ਤਾਂ ਸਾਂਭ ਗਈਆਂ ਸਾਰੀਆਂ, ਭਾਰੇ ਸ਼ਾਲ ਆ ਜਿਹੜੇ ਉਹ ਵੀ ਮੈਂ ਵੀ ਸਾਂਭ ਤੇ, ਕੋਟੀਆਂ ਵੀ ਧੋ ਕੇ ਸਾਂਭ ਤੀਆਂ।
ਹੂੰ ਤੇ ਜਿਹੜੇ ਜਿਹੜੇ ਭੈਣ ਭਰਾ ਆਪਾਂ ਨੂੰ ਡੇਲੀ ਕਮੈਂਟ ਕਰਦੇ ਆ, ਨਵੇਂ ਜੁੜਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜਿਹੜੇ ਡੇਲੀ ਆਪਾਂ ਨੂੰ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਡੇਲੀ ਹਨਾ ਕਮੈਂਟ ਕਰਦੇ ਹੋ, ਵੀਡੀਓ ਦੇਖਦੇ ਆ। ਰਾਜਵਿੰਦਰ ਭੈਣ ਵੀ ਇੰਨੇ ਧਿਆਨ ਨਾਲ ਤੁਸੀਂ ਸਾਡੀ ਵੀਡੀਓ ਦੇਖੀ ਤੇ ਤੁਸੀਂ ਵੀ ਪੁੱਛਿਆ ਵੀ ਤੁਸੀਂ ਕਾਹਤੋਂ ਨਹੀਂ ਦਿਖਾਉਂਦੇ ਹਨਾ, ਬਹੁਤ ਬਹੁਤ thank you ਵੀ ਤੁਸੀਂ ਇੰਨੇ ਧਿਆਨ ਨਾਲ ਦੇਖਦੇ ਹੋ। ਸੋ ਇਸੇ ਲਈ ਨਹੀਂ ਦਿਖਾਉਂਦੇ ਕਿ ਡੈਡੀ ਬਿਮਾਰ ਆ। ਸੋ ਜਿਹੜਾ ਬੰਦਾ ਬਿਮਾਰ ਹੁੰਦਾ ਕਾਫੀ ਲੰਬੇ ਸਮੇਂ ਤੋਂ, ਉਹਨੂੰ ਚੰਗਾ ਨਹੀਂ ਲੱਗਦਾ ਹੁੰਦਾ ਐਵੇਂ, ਉਹ ਮਤਲਬ ਚਿੜਚਿੜਾਪਣ ਬੰਦੇ 'ਚ ਆ ਜਾਂਦਾ, ਇਸੇ ਲਈ ਨਹੀਂ ਦਿਖਾਉਂਦੇ ਗੇ।
ਹੂੰ
ਤੇ ਉੱਧਰ ਆਪਾਂ ਪਾਈ ਸੀ ਅੱਜ ਰਜਾਈ ਸੁੱਕਣੀ ਹੁੰਦਾ ਕੋਠੇ ਤੇ, ਕੋਠੇ ਤੇ ਮੈਂ ਤਾਂ ਪਾ ਕੇ ਆਈ ਸੀਗੀ। ਇੱਧਰ ਵਿਖਾਉਂਦੀ ਆ ਉੱਧਰ ਦੀ ਪਿੱਛੋਂ ਦੀ। ਤੇ ਪਹਿਲਾਂ ਨਾਲੇ ਮੈਂ ਸੂਟ ਆਪਦਾ ਉਹ ਕਰਾਂ ਸਾਰਾ ਹਨਾ, ਜਿਹੜੇ ਦੀ ਤਰਪਾਈ ਨਹੀਂ ਕੀਤੀ ਉਹਦੀ ਤਰਪਾਈ ਕਰਾਂ, ਤੇ ਜਿਹੜਾ ਉੱਚਾ ਹੋ ਗਿਆ ਹੁਣ ਉਹਦਾ ਉਹ ਕਰਾਂ। ਆਹ ਵੇਖੋ ਇੱਧਰ ਧੁੱਪੇ ਪਾ ਕੇ ਆਈ ਸੀ ਰਜਾਈ, ਹੁਣ ਤਾਂ ਧੁੱਪ ਹੀ ਬਹੁਤ ਹੋ ਜਾਂਦੀ ਹੈ। ਇੱਥੇ ਵੀ ਪੱਲੜ ਪਾਇਆ ਹੋਇਆ ਸੀ ਪਹਿਲਾਂ ਸ਼ੈੱਡ ਦੇ ਮੂਹਰੇ, ਹੁਣ ਉਹ ਵੀ ਲਾਤਾ। ਅੱਗੇ ਅੰਦਰ ਬੰਨਣੇ ਪੈਂਦੇ ਸੀ ਪਸ਼ੂ, ਹੁਣ ਆਪਾਂ ਅੰਦਰੋਂ ਚੱਕੀ ਐਂਚੀ ਟੇਪ। ਪਹਿਲਾਂ ਸਾਰਾ ਸੂਟ ਆ ਮਿਣੀ ਸਾਰਾ ਉੱਚਾ ਹੋਇਆ ਪਿਆ। ਲਓ ਵੀ ਇੱਧਰ ਆਪਣਾ ਘੀਰਾ ਲਾਉਣ ਵਾਲਾ ਸੀ, ਦੀਦੀ ਲਾਉਂਦੇ ਪਏ ਘੀਰਾ। ਇੱਧਰ ਨਾ ਕੁਛ ਪਾਥੀਆਂ, ਉਦੋਂ ਘੀਰਾ ਬਾਲਾ ਉੱਚਾ ਸੀ ਆਪਣਾ ਹਨਾ ਪਹਿਲਾਂ ਪੂਰਾ ਸੀ, ਹੁਣ ਵਿੱਚੋਂ ਆਪਾਂ ਪਾਥੀਆਂ ਬਾਲ ਲੀਆਂ,
ਉਦੋਂ ਪੂਰਾ ਸੀ ਨਾ ਘੀਰਾ ਇਹ ਇਹ ਆਪਾਂ ਨਵੀਆਂ ਪਾਥੀਆਂ ਪੱਥੀਆਂ ਸੀ ਤੇ ਉਦੋਂ ਥੋੜੀਆਂ ਥੋੜੀਆਂ ਜਿਵੇਂ ਗਿੱਲੀਆਂ ਜਿਹੀਆਂ ਲੱਗਦੀਆਂ ਸੀ, ਇਸੇ ਲਈ ਇੱਕ ਪਾਸੇ ਰੱਖੀਆਂ ਸੀ ਵੀ ਚੱਲ ਇਹ ਆਪਾਂ ਬਾਅਦ ਚ ਵਰਤ ਲਿਆ ਕਰਾਂਗੇ।
ਸਿੱਲੀਆਂ ਜਿਹੀਆਂ ਸੀਗੀਆਂ। ਹਾਂ, ਤੇ ਇੱਕ ਸਾਈਡ ਤੇ ਉਦੋਂ ਰੱਖਤੀਆਂ ਸੀ ਬਾਹਰੋਂ ਚੱਕ ਕੇ।
ਬਾਹਰੋਂ ਆਪਾਂ ਨਾਲ ਦੀ ਨਾਲ ਹੀ ਪਾਥੀਆਂ ਚੱਕ ਲਈਦੀਆਂ ਜਿੰਨੀਆਂ ਕੁ ਸੁੱਕੀਆਂ ਹੁੰਦੀਆਂ।
ਬਾਹਰ ਨਾ ਜਦੋਂ ਮੀਂਹ ਮੂੰਹ ਆ ਜਾਂਦਾ ਫਿਰ ਗਿੱਲੀਆਂ ਹੋ ਜਾਂਦੀਆਂ।
ਹੂੰ ਆਪਾਂ ਬਾਹਲੀਆਂ ਬਾਹਰ ਨਹੀਂ ਕਦੇ ਇਕੱਠੀਆਂ ਕੀਤੀਆਂ ਪਾਥੀਆਂ, ਨਾਲ ਦੀ ਨਾਲ ਹੀ ਜਿੰਨੀਆਂ ਸੁੱਕਦੀਆਂ ਨਾਲ ਹੀ ਚੱਕ ਕੇ ਅੰਦਰ ਰੱਖ ਲਈਦੀਆਂ। ਹੁਣ ਇਧਰੋਂ ਘੀਰੇ ਤੋਂ ਕਾਫੀ ਪਾਥੀਆਂ ਜਿਹੜੀਆਂ ਚੱਕੀਆਂ ਗਈਆਂ ਤੇ ਹੁਣ ਆਪਾਂ ਤੇ ਆ ਵੀ ਸੁੱਕ ਗਈਆਂ ਹੁਣ
ਤੇ ਹਾਂ ਹੁਣ ਘੀਰਾ ਕਾਫੀ ਥੱਲੇ ਨੂੰ, ਪਹਿਲਾਂ ਉਹ ਤਾਂ ਸਿਰੇ ਤੱਕ ਉਹ ਸਰੀਏ ਤੱਕ ਸੀਗਾ, ਤੇ ਹੁਣ ਇਹ ਵੀ ਸੁੱਕ ਗਈਆਂ।
ਵੀ ਆ ਵੀ ਸੁੱਕ ਗਈਆਂ ਹੁਣ ਇਧਰੋਂ ਚੱਕ ਕੇ ਤੇ ਚੱਲ।
ਤੇ ਹੁਣ ਦੀਦੀ ਕਹਿੰਦੇ ਚੱਲ ਮੈਂ ਸੈੱਟ ਕਰ ਦਿੰਦੀ, ਪਰ ਧਿਆਨ ਨਾ ਕਰਿਓ।
ਵਿੱਚ ਆ ਬਣੀਆਂ ਪਈਆਂ ਆਵੇ ਮੋਰੇ।
ਕਈ ਵਾਰ ਤਾਂ ਚੂਹੇ ਚਾਏ ਹੁੰਦੇ ਤੇ ਕਈ ਵਾਰੀ ਕੁਛ ਹੋਰ ਵੀ ਨਾ ਹੋਵੇ।
ਹੂੰ, ਵਿੱਚ ਬਣੇ ਪਏ ਆ ਮੋਰੇ ਨਿਕਲਦੇ ਅੱਗੇ।
ਇੱਥੋਂ ਚੂਹੇ ਤਾਂ ਹਰ ਵਾਰੀ ਨਿਕਲਦੇ ਆ।
ਉਦੋਂ ਸਾਰਾ ਵੇਖ ਥਾਂ ਸਾਫ਼ ਕੀਤਾ ਆਪਾਂ,
ਹਾਂ, ਅਸੀਂ ਸਾਰਾ ਇਹ ਕੱਢ ਕੇ ਥਾਂ ਸਾਫ਼ ਕੀਤਾ ਸੀ ਤੇ ਇੱਥੋਂ ਚੂਹੇ ਤਾਂ ਹਰ ਵਾਰੀ ਵਾਧੂ ਨਿਕਲਦੇ, ਧਿਆਨ ਨਾਲ ਚੱਕਿਓ।
ਜਮਾ ਖਾਲੀ ਉਦੋਂ ਕਰ ਲਿਆ।
ਇੱਧਰਲੀਆਂ ਤਾਂ ਚੱਲ ਥੋੜ੍ਹੀਆਂ ਹੀ ਆ, ਪਰ ਫੇਰ ਵੀ ਧਿਆਨ ਨਾਲ ਚੱਕਿਓ। ਆਹ ਇੱਕ ਕੰਮ ਆ ਜਿਹੜਾ ਮੈਨੂੰ ਨਹੀਂ ਆਉਂਦਾ, ਨਾ ਮੈਂ ਕਦੇ ਪਾਥੀਆਂ ਪੱਥੀਆਂ, ਮੈਂ ਅੰਦਰ ਸਟਾ ਦਿੰਨੀ ਹੁੰਨੀ ਆ, ਲਵਾ ਦਿੰਨੀ ਹੁੰਨੀ ਅੱਗੇ ਵੀ ਗਿਰ।
ਘੀਰਾ ਘੂਰਾ ਤਾਂ ਭੈਣੇ ਮੈਨੂੰ ਵੀ ਨਹੀਂ ਲਾਉਣਾ ਹੁੰਦਾ, ਆਖ ਕੇ ਵੀ ਬਹੁਤ ਆਪਾਂ ਪਰਫੈਕਟ ਆ, ਕਿਉਂਕਿ ਆਪਾਂ ਇਹੋ ਜਿਹੇ ਕੰਮ ਪੇਕੀ ਕੀਤੇ ਹੀ ਨਹੀਂ ਸੀਗੇ ਘੀਰੇ ਘੂਰੇ ਲਾਉਣ ਵਾਲੇ ਤਾਂ।
ਹਾਂ, ਮੈਨੂੰ ਤਾਂ ਜਮਾ ਹੀ ਨਹੀਂ ਆਉਂਦਾ, ਮੈਨੂੰ ਤਾਂ ਜਮਾ ਹੀ ਨਹੀਂ ਆਉਂਦਾ। ਆਹ ਇੱਕ ਕੰਮ ਜਿਹੜਾ ਮੈਨੂੰ ਨਹੀਂ ਆਉਂਦਾ, ਮੈਂ ਕਦੇ ਪਾਥੀਆਂ ਵੀ ਨਹੀਂ ਪੱਥੀਆਂ, ਬਸ ਮੈਂ ਬਾਹਰੋਂ ਚੱਕ ਕੇ ਹਾਂ ਅੰਦਰ ਜ਼ਰੂਰ ਸੱਟ ਦਿੰਨੀ ਹੁੰਨੀ ਵੀ ਭਿੱਜਣ ਜਾਂ ਕੁਛ ਵੀ, ਚਕਾ ਦਿੰਨੀ ਹੁੰਨੀ ਗੀਰਾ, ਪਰ ਗੀਰਾ ਘੂਰਾ ਨੀ ਮੈਨੂੰ ਲਾਉਣਾ ਆਉਂਦਾ।
ਪੱਥਣੀਆਂ ਤਾਂ ਪੈਂਦੀਆਂ।
ਆਹ
ਹੁਣ ਅੱਗੇ ਸਾਡੇ ਮੰਮੀ ਪੱਥ ਦਿੰਦੇ ਸੀ, ਹੁਣ ਮੰਮੀ ਪੱਥਦੇ ਨਹੀਂ, ਹੁਣ ਆਪ ਨੂੰ ਪੱਥਣੀਆਂ ਪੈਂਦੀਆਂ।
ਆਹ ਕੰਮ ਜਿਹੜਾ ਮੈਨੂੰ ਜਮਾ ਨਹੀਂ ਆਉਂਦਾ ਹੈਗਾ।
ਹੁਣ ਤਾਂ ਹੌਲੀ ਹੌਲੀ ਸਾਰੀ ਜ਼ਿੰਮੇਵਾਰੀ ਆਪ ਨੂੰ ਸਾਂਭਣੀ ਪੈਂਦੀ ਹੈ।
ਤੇ ਪਾਥੀਆਂ ਬਿਨਾਂ ਸਰਦਾ ਨਹੀਂ, ਕਿਉਂਕਿ ਆਪਾਂ ਚੁੱਲ੍ਹੇ ਤੇ ਕੰਮ ਕਰਨਾ ਹੁੰਦਾ।
ਸਰਦਾ ਨੀ ਗਾ, ਸਹੀ ਗੱਲ ਆ। ਹੂੰ, ਇੱਕ ਪਤਾ ਇੱਥੇ ਖੇਤਾਂ ਦਾ ਕਰਕੇ ਨਾ ਕੋਈ ਭੈਣ ਵੀ ਨਹੀਂ ਆਉਂਦੀ ਗੀ ਇਸ ਤਰ੍ਹਾਂ ਵੀ, ਖੇਤਾਂ ਦਾ ਕਰਕੇ ਕੋਈ ਆਉਂਦਾ ਵੀ ਨਹੀਂ।
ਤੇ ਇੱਥੋਂ ਬਸ ਫਿਰ ਆਪਾਂ ਜਿਹੜੇ ਤਰਪਾਲ ਪੱਲੀਆਂ ਜੋ ਹੁੰਦੀਆਂ, ਹਾਂ
ਨਹੀਂ ਅਗਲਾ ਚੱਲ ਅੱਧ ਤੇ ਪਥਾ ਲਵੇ ਤੇ।
ਪਥਾ ਲੈਂਦਾ।
ਹਾਂ, ਪਿੰਡਾਂ 'ਚ ਜ਼ਿਆਦਾਤਰ ਐਂ ਆ, ਅੱਧ ਉੱਧ ਤੇ ਲੋਕੀ ਪਥਾ ਲੈਂਦੇ ਪਾਥੀਆਂ।
ਤੇ
ਇੱਥੇ ਖੇਤ ਆਪਣੇ ਘਰ ਦੂਰ ਪੈ ਜਾਂਦੇ ਤੇ ਆਉਂਦਾ ਕੋਈ ਹੈ ਨਹੀਂਗਾ, ਫਿਰ ਇਹ ਕੰਮ ਵੀ ਆਪ ਨੂੰ ਹੀ ਕਰਨੇ ਪੈਂਦੇ ਆ।
ਹੁਣ ਮੈਂ ਵੀ ਦੀਦੀ ਦੀ ਹੈਲਪ ਕਰਦਾ, ਚਲੋ ਉਹਨਾਂ ਨੂੰ ਉਧਰੋਂ ਫੜਾ ਦਿੰਨੀ ਆ ਤੇ ਲਾ ਲੈਂਦੇ ਆ ਫਟਾਫਟ। ਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਸਾਨੂੰ ਪਤਾ ਲੱਗਦਾ ਕਿ ਕੌਣ-ਕੌਣ ਵੀਡੀਓ ਦੇਖ ਰਿਹਾ ਤੇ ਕਿ ਵੀ ਕਿੰਨੀ ਦੇਖ ਰਿਹਾ। ਜਿਵੇਂ ਅੱਜ ਉਹ ਭੈਣ ਨੇ ਕਮੈਂਟ ਕੀਤਾ ਤੇ ਪਤਾ ਲੱਗਾ ਵੀ ਕਿੰਨੇ ਧਿਆਨ ਨਾਲ ਦੇਖਦੇ, ਉਹਨਾਂ ਨੇ ਨੋਟ ਕੀਤੀ ਇਹ ਗੱਲ ਵੀ ਡੈਡੀ ਵੀਡੀਓ 'ਚ ਨਹੀਂ ਆਉਂਦੇਗੇ।
ਹੂੰ,
ਸੋ ਕਮੈਂਟ ਜ਼ਰੂਰੀ ਹੈ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ,
ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਮੈਂਟ ਜ਼ਰੂਰ ਕਰਿਆ ਕਰੋ।
ਵੀ ਕਮੈਂਟ ਕਰਿਆ ਕਰੋ। ਹਾਂ,
ਵੀਡੀਓ ਦੇਖਦੇ ਆ ਬਹੁਤ ਭੈਣ ਭਰਾ, ਵੀਡੀਓ ਦੇਖਦੇ ਆ ਪਰ ਕਮੈਂਟ ਨਹੀਂ ਕਰਦੇ ਗੇ।
ਵੀਡੀਓ ਦੇਖਦੇ ਆ ਬਟ ਕਮੈਂਟ ਨਹੀਂ ਕਰਦੇ, ਸੋ ਕਮੈਂਟ ਜ਼ਰੂਰੀ ਆ, ਕਮੈਂਟ ਜ਼ਰੂਰ ਕਰਿਆ ਕਰੋ।
ਕਮੈਂਟ ਜ਼ਰੂਰ ਕਰਿਆ ਕਰੋ।
ਸੋ ਹੁਣ ਮੈਂ ਵੀ ਦੀਦੀ ਦੀ ਹੈਲਪ ਕਰਾ ਦਾਂ, ਫਟਾਫਟ ਲਾ ਕੇ ਉਧਰ ਰੱਖ ਦਿੰਨੇ ਆ ਆਪਾਂ। ਤੇ ਹੁਣ ਵੈਸੇ ਆਪਾਂ ਬਾਹਰ ਵੀ ਪਾਥੀਆਂ ਪੱਥਣੀਆਂ ਸ਼ੁਰੂ ਕਰ ਲਈਆਂ।
ਇੱਧਰ ਅੱਜ ਫੇਰ ਪਾਥੀਆਂ ਪਾਥੀਆਂ, ਮੈਂ ਕਿਹਾ ਚੱਲ ਹੁਣ ਧੁੱਪਾਂ ਲੱਗਣ ਲੱਗ ਗਈਆਂ ਹੁਣ ਕਿ
ਹਾਂ, ਆਵੇ ਮੈਂ ਤੁਹਾਨੂੰ ਦਿਖਾਉਣੀ ਆ ਹੁਣ, ਕਿਉਂਕਿ ਧੁੱਪਾਂ ਬਹੁਤ ਤੇਜ਼ ਹੁੰਦੀਆਂ। ਵੈਸੇ ਹਜੇ ਏਡੀ ਛੇਤੀ ਮਤਲਬ ਇੰਨੀਆਂ ਧੁੱਪਾਂ ਪੈਣੀਆਂ ਨਹੀਂ ਚਾਹੀਦੀਆਂ। ਪੱਥਦੇ ਥੋੜ੍ਹੀਆਂ ਹੀ ਹੁੰਨੇ ਅਸੀਂ, ਬਾਹਲੀਆਂ ਪਾਥੀਆਂ ਨਹੀਂ ਕਦੇ ਪੱਥੀਆਂ, ਕਿਉਂਕਿ ਫਿਰ ਦੀਦੀ ਕਹਿੰਦੇ ਮੇਰੀਆਂ ਮੋਢੇ ਦੁਖਣ ਲੱਗ ਪੈਂਦੇ ਬਾਹਾਂ। ਆਹ ਵੇਖੋ, ਅੱਜ ਹੀ ਸ਼ੁਰੂ ਕੀਤਾ ਗੋਹਾ ਪੱਥਣਾ, ਤੇ ਹੁਣ ਤਾਂ ਨਾ ਇੱਕ ਅੱਧੇ ਦਿਨ ਚ ਪਸ਼ੂ ਵੀ ਨਵਾਉਂਦੇ ਆ। ਤੇ ਮੈਂ ਹੁਣ ਫਟਾਫਟ ਦੀਦੀ ਨਾਲ ਚੁਕਾ ਦਾਂ। ਚਲੋ ਵੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਗੀਰਾ ਤਾਂ ਤੱਕ ਲਾ ਕੇ ਜਿੰਨਾ ਕੁ ਲੱਗੂਗਾ।
ਜਿੰਨੀਆਂ ਸੁੱਕੀਆਂ ਹੈਗੀਆਂ ਚਿਣ ਦਿੰਨੇ ਆ।
ਹਾਂ, ਇਹ ਤਾਂ ਵੈਸੇ ਸਾਰੀਆਂ ਹੀ ਸੁੱਕੀਆਂ ਹੀ ਆ।
ਇਹ ਸਾਰੀਆਂ ਹਾਂ ਸੁੱਕੀਆਂ ਹੀ ਆ, ਜਿੰਨੀਆਂ ਹੈਗੀਆਂ ਇੱਧਰ ਚਿਣ ਦਿੰਨੇ ਆ, ਥੋੜ੍ਹਾ ਥਾਂ ਖਾਲੀ ਹੋ ਜਾਊਗਾ ਬਸ।
ਹਾਂ, ਫਿਰ ਥੋੜੇ ਦਿਨਾਂ ਤੱਕ ਉੱਥੋਂ ਸਾਰੀਆਂ ਉਹ ਸੁੱਕਣ ਲੱਗ ਜਾਣਗੀਆਂ ਤੇ ਉਹ ਆਪਾਂ ਫਿਰ ਇੱਧਰ ਫਿਰ ਇੱਧਰ ਸਾਈਡ ਤੇ ਲਾ ਲਾਂਗੇ।
ਬਾਹਰੋਂ ਫਿਰ ਚੱਕ ਚੱਕ ਕੇ ਤੇ ਹਾਂ ਫਿਰ ਇੱਥੇ ਫੇਰ ਲਾ ਲਾਂਗੇ,
ਲਓ ਵੀ ਕਰਤਾ ਥਾਂ ਵਿਹਲਾ ਇੱਧਰੋਂ ਸਾਰਾ, ਆਹ ਚਿਣਤਾ ਆਪਣਾ ਘੀਰਾ, ਫਿਰ ਉੱਥੋਂ ਤੱਕ ਹੌਲੀ ਹੌਲੀ ਪਹੁੰਚ ਹੀ ਜਾਊਗਾ।
ਪਹੁੰਚ ਹੀ ਜਾਊਗਾ।
ਸਿਆਲ 'ਚ ਨਾ ਪਾਥੀਆਂ ਥੋੜ੍ਹੀ ਲੱਗ, ਵੈਸੇ ਤਾਂ ਆਪਣੇ ਲੱਕੜਾਂ ਹੈਗੀਆਂ ਵਿੱਚ ਚਰਾਈਆਂ ਵਈਆਂ ਆਪਾਂ, ਹਾਂ ਲੱਕੜਾਂ ਚਰਾਈਆਂ ਵਈਆਂ, ਇਹ ਲਾ ਲੈਂਦੇ ਹੁੰਦੇ ਸੀ, ਪਰ ਫਿਰ ਵੀ ਸਿਆਲ 'ਚ ਪਾਥੀਆਂ ਜ਼ਿਆਦਾ ਚੱਲ ਜਾਂਦੀਆਂ ਸੀ, ਸੁੱਕੀਆਂ ਹੁੰਦੀਆਂ ਨਾ।
ਕੁਛ ਬਾਹਰ ਵੀ ਬਾਲਣ ਹੈਗਾ ਦੂਸਰਾ ਵੀ। ਹੂੰ।
ਹੁਣ ਗਰਮੀ ਥੋੜ੍ਹੀ ਲਾਗਤ ਘੱਟ ਜਾਊਗੀ। ਗਰਮੀ 'ਚ ਇੱਕ ਗਰਮੀ ਦੇ ਮਾਰੇ ਚੁੱਲ੍ਹੇ 'ਤੇ ਘੱਟ ਵੀ ਰੋਟੀ ਰੂਟੀ ਘੱਟ ਪਕਾਉਂਦੇ, ਸਬਜ਼ੀ ਵਗੈਰਾ ਬਣਾ ਲਈਦੀ ਆ।
ਚੁੱਲ੍ਹਾ ਹੈ ਤਾਂ ਵਧੀਆ ਸਗੋਂ, ਗਰਮੀ 'ਚ ਵੀ ਅੰਦਰ ਨਾਲ ਤਾਂ ਵਧੀਆ ਸਾਹ ਸੌਖਾ ਆਉਂਦਾ।
ਹਾਂ, ਅੰਦਰ ਵੈਸੇ ਸਾਹ ਆਉਂਦਾ ਰਹਿੰਦਾ ਬਾਹਰ, ਹਾਂ ਅੰਦਰ ਸਾਹ ਬੰਦ ਹੋ ਜਾਂਦਾ।
ਅੰਦਰ ਤਾਂ ਬਾਹਰ ਬਾਹਰ ਹੀ ਜ਼ਿਆਦਾ ਗਰਮੀ ਆਉਂਦੀ ਅੰਦਰ ਤਾਂ, ਬਾਹਰ ਫਿਰ ਵੀ ਹਵਾ ਪੈਂਦੀ ਰਹਿੰਦੀ ਹੈ।
ਤੇ ਚਲੋ ਵੀ ਇਹਨੂੰ ਹੁਣ ਦੀਦੀ ਦੇਣਗੇ ਢੱਕ ਉੱਪਰੋਂ, ਕਿਉਂਕਿ ਕਈ ਵਾਰੀ ਜਦੋਂ ਇੱਧਰੋਂ ਐ ਮੀਂਹ ਆਉਂਦਾ ਨਾ, ਹਾਂ ਇੱਧਰੋਂ ਤੇ ਵਾਛੜ ਪੈ ਜਾਂਦੀ ਆ।
ਵਾਛੜ ਹੁੰਦੀ ਹੈ ਨਾ, ਉਦੋਂ ਵਾਛੜ ਆ ਜਾਂਦੀ ਹੈ।
ਚਲੋ ਵੀ ਇਹਨੂੰ ਆਪਾਂ ਢੱਕ ਦਿੰਨੇ ਆ। ਹਾਂ ਤਾਂ ਤਾਂ ਨੂੰ ਹੀ ਹੋ ਜਾਊਗਾ ਹਨਾ।
ਹੂੰ।
ਚਲੋ ਜਿਹੜਾ ਹੈਗਾ ਤਰਪਾਲ ਸਾਰਿਆਂ ਨਾਲ ਇਹਨੂੰ ਢੱਕ ਦਿੰਨੇ ਆ। ਤੇ ਉਧਰ ਮੈਂ ਵੀ ਆਪਦਾ ਸੂਟ ਆ ਜਿਹੜਾ ਉਹ ਉਧੇੜ ਲਿਆ ਸੀਗਾ, ਉਹਦਾ ਹੁਣ ਮੈਂ ਟਰੀਟਮੈਂਟ ਕਰਦੀ ਆ। ਲਓ ਵੀ, ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਹਲੋ ਵੀ, ਆ ਲੈ ਮੈਂ ਸੂਟ ਉਧੇੜ ਆਪਦਾ। ਹੁਣ ਆਪਾਂ ਇਹਦਾ ਕਰਦੇ ਹਾਂ ਟਰੀਟਮੈਂਟ ਤੇ ਇਹਨੂੰ ਬਣਾਉਂਦੇ ਹਾਂ ਪਾਉਣ ਯੋਗ। ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।